ਆ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਬੜੇ ਜੰਗਲ ਜਿਹਾ ਬਣ ਗਿਆ, ਉਹਦੇ ਨਾਲ ਕੀ ਹੈ, ਪਾਣੀ ਦੇ ਨਿਕਲਣ ਦੀ ਕਪੈਸਿਟੀ ਘਟ ਗਈ।
ਭਾਜੀ
ਹਰ ਸਾਲ ਇਹਨੂੰ ਸਾਫ਼ ਕਰਨ ਦੇ ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ ਬਚ ਜਾਂਦਾ ਸੀ। ਇਹਨਾਂ ਨੇ ਪਿਛਲੇ ਚਾਰ ਸਾਲ ਸਫਾਈ ਨਹੀਂ ਕੀਤੀ, ਤੁਹਾਡੇ ਸਾਹਮਣੇ ਹੈ। ਹੁਣ ਘੱਗਰ ਦਾ ਪਾਣੀ, ਮਿੱਟੀ ਵੀ ਨਹੀਂ ਲਾਈ, ਬੰਦ ਵੀ ਨਹੀਂ ਲਾਏ, ਤੇ ਆ ਦੇਖੋ ਸਾਰਾ ਕੁਛ ਹੀ ਆ ਸਾਰਾ ਡੁੱਬ ਗਿਆ। ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਤਾ। ਤੇ ਮੈਂ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ ਦਸ ਪਿੰਡਾਂ 'ਚ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਜਾਂ ਆਪਣੇ ਆਪਣਾ ਕੋਈ ਇੰਤਜ਼ਾਮ ਕਰ ਲਓ।
ਮੇਰੇ ਤੋਂ ਲੈ ਲਿਓ, ਮੇਰੇ ਤੋਂ ਲੈ ਲਿਓ, ਮੇਰੇ ਤੋਂ ਲੈ ਲਿਓ।
ਲਾਲੜੂ ਮੈਨੂੰ ਐਨ ਕੇ ਸ਼ਰਮਾ ਜੀ ਦੱਸ ਰਹੇ ਸੀ, ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਹੀ ਰੁੜ ਕੇ ਲੈ ਚਲੇ ਗਏ। ਇਹ ਜਿਹਾ ਬੁਰਾ ਹਾਲ ਹੈ। ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਿਹਾ, ਵਰਕਰਾਂ ਨੂੰ, ਯੂਥ ਅਕਾਲੀ ਦਲ ਨੂੰ, ਕਿ ਤੁਸੀਂ ਨਿਗਾਹ ਰੱਖੋ, ਜਿੱਥੇ ਇੱਥੇ ਕੋਈ ਲੋੜ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗ ਲੱਗਣਾ ਚਾਹੀਦਾ ਆਪਾਂ ਸਾਰਿਆਂ ਨੂੰ।
ਪਾੜ ਬੰਦ ਨਹੀਂ ਕਰੇ ਪਿਛਲੇ ਦੋ ਤੇਈ ਵਾਲੇ,
ਅੱਛਾ, ਇੱਕ ਹੋਰ ਹੋਰ ਮੈਨੂੰ ਹੁਣੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ
ਦੋ ਤੇਈ ਵਾਲੇ
ਕਾਮੀ ਵਰਗੇ ਪਿੰਡ ਹੈਗੇ ਆ ਜੀ ਪਿੱਛੇ।
ਪਾੜ ਟੁੱਟ ਗਿਆ ਸੀ ਦੋ ਹਜ਼ਾਰ ਤੇਈ ਜੀ, ਉਹ ਟੁੱਟ ਗਿਆ ਸੀ ਪਾੜ, ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ, ਉਵੇਂ ਹੀ ਹੈ। ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ ਚਲੇ ਜਾਊਗਾ, ਸਾਰਾ ਜਾਈ ਜਾਂਦਾ।
ਨਹੀਂ ਜਾ ਰਿਹਾ ਜੀ ਪਾਣੀ।
ਪੰਜਾਬ ਸਰਕਾਰ ਕੋਲੇ ਛੇ ਸੱਤ ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਕਿ ਕੋਈ ਨੁਕਸਾਨ ਹੋ ਜੇ ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ।
ਹੂੰ
ਹਲੇ ਤੱਕ ਇਹ ਦੀਵਾਨੀ ਨਹੀਂ ਕੱਢੀ, ਪਤਾ ਨਹੀਂ ਕੀ ਛਾਪਲ ਕੇ ਬੈਠੇ ਉੱਤੇ ਪੈਸੇ ਦੇ। ਮੈਨੂੰ ਲੱਗਦਾ, ਮੈਨੂੰ ਸ਼ੱਕ ਲੱਗਦਾ ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਆ ਹਜ਼ਾਰ ਕਰੋੜ ਸਾਲ ਦਾ, ਸ਼ਾਇਦ ਉੱਤੇ ਨਾ ਡਿਵਰਟ ਕੀਤਾ ਹੋਵੇ।
ਬਰਿੰਦਰ ਬਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ, ਉਦੋਂ ਛੱਡਿਆ ਨਹੀਂ। ਜਾਣਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਛੱਡ ਰਿਹਾ।
ਗੱਲ ਬੀਬੀਐਮਬੀ ਦੀ ਨਹੀਂ ਹੈ, ਗੱਲ ਹੈਗੀ ਸਰਕਾਰ ਦੀ। ਹਰ ਸਾਲ ਜਦੋਂ ਬਰਸਾਤਾਂ ਤੋਂ ਪਹਿਲੇ ਚਾਰ ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ, ਬਾਦਲ ਸਾਹਿਬ ਲੈਂਦੇ ਹੁੰਦੇ ਸੀ, ਫਿਰ ਸਾਰਾ ਜਾਇਜ਼ਾ ਹੁੰਦਾ ਸੀ, ਫਿਰ ਪੈਸਾ ਉਧਰ ਰਿਲੀਜ਼ ਕਰ ਦਿੱਤਾ ਜਾਂਦਾ ਸੀ।
ਹੂੰ
ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ, ਸਫਾਈ ਕਰਨੀ ਆ, ਉਹ ਚਾਰ ਮਹੀਨੇ ਪੂਰੀਆਂ ਹੋ ਜਾਂਦੀਆਂ ਸੀ। ਜਦੋਂ ਦੀ ਆ ਸਰਕਾਰ ਆਈ ਹੈ, ਪਿਛਲੇ ਚਾਰ ਸਾਲ 'ਚ ਇੱਕ ਮੀਟਿੰਗ ਨਹੀਂ ਕੀਤੀ। ਜਿਹੜੇ ਮੀਟਿੰਗ ਨਹੀਂ ਕਰੂੰਗਾ, ਪੈਸਾ ਰਿਲੀਜ਼ ਨਹੀਂ ਕੀਤਾ। ਆ ਮਾਧੋਪੁਰ ਡੈਮ ਟੁੱਟਿਆ, ਇੰਜੀਨੀਅਰਾਂ ਨੇ ਮੈਨੂੰ ਦੱਸਿਆ ਕਿ ਅਸੀਂ ਛੇ ਮਹੀਨੇ ਚਾਰ ਪੰਜ ਮਹੀਨੇ ਪਹਿਲੇ ਚਿੱਠੀ ਲਿਖਤੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਕੜਾ ਕਰਨ ਵਾਸਤੇ, ਨਹੀਂ ਦਿੱਤਾ।
ਸੋ ਸਰਕਾਰ ਆਪਣੀ ਨਕ- ਨਲਾਇਕੀਆਂ ਨੇ ਜਿਹੜੀਆਂ ਉਹ ਅ, ਵਿਧਾ ਉਸ ਤੇ ਅਧਿਕਾਰੀਆਂ ਤੇ ਗੇਰ ਰਹੇ ਨੇ ਜੀ।
ਤੇ ਇੱਕ ਮੈਂ ਇੱਕ ਹੋਰ ਵੀ ਦੱਸਣਾ ਚਾਹਣਾ, ਝਿੰਜਰ ਸਾਹਿਬ ਬੈਠੇ ਕਿੱਥੇ ਨਾਲ?
ਹਾਂਜੀ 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 ਕਲੈਕਸ਼ਨ ਸੈਂਟਰ।
ਹਾਂ, ਅਸੀਂ ਯੂਥ ਅਕਾਲੀ ਦਲ ਤਰਫੋਂ ਮੈਂ ਡਿਊਟੀ ਲਾਈ ਹੈ, ਇੱਕ collection centre, relief collection centre ਬਣਾਇਆ ਜਲੰਧਰ।
ਹੂੰ
ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ, ਅੱਜ ਜਾ ਕੇ ਉਹ ਚਾਰਜ ਲੈ ਲੈਣਗੇ। ਉਹ ਨੰਬਰ ਅੱਜ ਝਿੰਜਰ ਸਾਹਿਬ ਯੂਥ ਅਕਾਲੀ ਦਲ ਦੱਸ ਦੇਣਗੇ। ਉਹ ਨੰਬਰ ਤੇ ਕਿਸੇ ਪੰਜਾਬ 'ਚ ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਟੈਲੀਫੋਨ ਕਰੋ, ਮਿੰਟਾਂ 'ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੇ। ਉਹ
ਕਿ ਕੇਂਦਰ ਸਰਕਾਰ ਚੁੱਪ ਹੈ ਸੁਖਬੀਰ ਬਾਦਲ ਸਾਹਿਬ, ਇਹ ਕਿਵੇਂ ਦੇਖਿਆ ਜਾਵੇ?
ਉਹ ਯਾਰ ਹੁਣ ਮੈਂ ਆਪਾਂ ਆਪਾਂ ਪਹਿਲੇ ਐਂ ਕਰੀਏ,
ਸੁਖਬੀਰ ਜੀ।
ਹਾਂ, ਆਪਣਾ ਸਾਂਭੀ।
ਆਹ ਕਰੀਏ ਇਹਨੂੰ।